ਮਾਂ ਨੈਣਾ ਦੇਵੀ ਦਾ ਦਰਬਾਰ ਕੌਲਾਂ ਵਾਲੇ ਟੋਭੇ ਤੋਂ ਸਤਾਰਾਂ ਕਿਲੋਮੀਟਰ ਦੂਰੀ ਤੇ ਹੈ। ਅੱਜ ਤੁਹਾਨੂੰ ਕੌਲਾਂ ਵਾਲੇ ਟੋਭੇ ਤੋਂ ਲੈ ਕੇ ਮਾਤਾ ਨੈਣਾ ਦੇਵੀ ਦੇ ਇਤਿਹਾਸ ਬਾਰੇ ਸਾਰੀ ਜਾਣਕਾਰੀ ਦੇਵਾਂਗੇ। ਮੈਂ ਤੁਹਾਡਾ ਆਪਣਾ ਵਿਜੇ ਸ਼ਰਮਾ। ਮਾਤਾ ਨੈਣਾ ਦੇਵੀ ਜੀ ਦਾ ਮੰਦਿਰ ਹਿਮਾਚਲ ਪ੍ਰਦੇਸ਼ ਦੇ ਬਿਲਾਸਪੁਰ ਜ਼ਿਲ੍ਹੇ ਵਿੱਚ ਸਥਿਤ ਹੈ। ਇਹ ਮੰਦਿਰ ਸ਼ਿਵਾਲਿਕ ਦੀਆਂ ਪਹਾੜੀਆਂ ਤੇ ਸਥਿਤ ਹੈ। ਦੇਵੀ ਸਤੀ ਦੇ ਇਕਵੰਜਾ ਸ਼ਕਤੀ ਪੀਠਾਂ ਵਿੱਚੋਂ ਇੱਕ ਨੈਣਾ ਦੇਵੀ ਦਾ ਮੰਦਿਰ, ਜੋ ਹਿੰਦੂਆਂ ਦੇ ਤੀਰਥ ਸਥਾਨਾਂ ਵਿੱਚੋਂ ਇੱਕ ਹੈ। ਇਹ ਪਵਿੱਤਰ ਸਥਾਨ ਨੈਸ਼ਨਲ ਹਾਈਵੇ ਇੱਕੀ ਨਾਲ ਜੁੜਿਆ ਹੋਇਆ ਹੈ। ਇਸ ਸਥਾਨ ਤੇ ਸ਼ਰਧਾਲੂ ਬੱਸਾਂ, ਕਾਰਾਂ, ਟਰੱਕਾਂ, ਸਾਈਕਲਾਂ, ਮੋਟਰਸਾਈਕਲਾਂ ਤੇ ਜਾਂਦੇ ਹਨ। ਨੈਣਾ ਦੇਵੀ ਮੰਦਿਰ ਤੱਕ ਜਾਣ ਲਈ ਉਡਣ ਖਟੋਲੇ, ਪਾਲਕੀ ਦੀ ਸਹੂਲਤ ਹੈ। ਮਾਤਾ ਨੈਣਾ ਦੇਵੀ ਮੰਦਿਰ ਸਮੁੰਦਰ ਤਲ ਤੋਂ ਗਿਆਰਾਂ ਹਜ਼ਾਰ ਮੀਟਰ ਉਚਾਈ ਤੇ ਸਥਿਤ ਹੈ। ਇਸ ਸਥਾਨ ਤੇ ਮਾਤਾ ਸਤੀ ਦੇ ਨੇਤਰ ਡਿੱਗੇ ਸਨ। ਮੰਦਿਰ ਵਿੱਚ ਪਿੱਪਲ ਦਾ ਦਰਖਤ ਮੰਦਿਰ ਦਾ ਮੁੱਖ ਆਕਰਸ਼ਣ ਹੈ, ਜੋ ਹਜ਼ਾਰਾਂ ਸਾਲ ਪੁਰਾਣਾ ਹੈ। ਮੰਦਿਰ ਦੇ ਮੁੱਖ ਗੇਟ ਤੇ ਭਗਵਾਨ ਸ਼੍ਰੀ ਗਣੇਸ਼ ਜੀ, ਹਨੂਮਾਨ ਜੀ ਦਾ ਸਰੂਪ ਸਥਾਪਿਤ ਹੈ। ਮਾਤਾ ਦੇ ਮੁੱਖ ਮੰਦਿਰ ਅੱਗੇ ਦੋ ਸ਼ੇਰਾਂ ਦੇ ਸਰੂਪ ਸਥਿਤ ਹਨ, ਕਿਉਂਕਿ ਮਾਤਾ ਸ਼ੇਰ ਦੀ ਸਵਾਰੀ ਮੰਨੀ ਜਾਂਦੀ ਹੈ। ਮੰਦਿਰ ਵਿੱਚ ਤਿੰਨ ਮੂਰਤੀਆਂ ਹਨ, ਜਿਨ੍ਹਾਂ ਵਿੱਚ ਸੱਜੇ ਹੱਥ ਮਾਤਾ ਕਾਲੀ ਜੀ ਦੀ ਮੂਰਤੀ, ਵਿਚਕਾਰ ਮਾਤਾ ਨੈਣਾ ਦੇਵੀ ਜੀ ਦੀ ਮੂਰਤੀ ਅਤੇ ਖੱਬੇ ਹੱਥ ਸ਼੍ਰੀ ਗਣੇਸ਼ ਜੀ ਦੀ ਮੂਰਤੀ ਸਥਾਪਿਤ ਹੈ। ਮਾਤਾ ਨੈਣਾ ਦੇਵੀ ਮੰਦਿਰ ਨੇੜੇ ਇੱਕ ਸਰੋਵਰ ਹੈ, ਜੋ ਕਿ ਮੰਦਿਰ ਤੋਂ ਕੁਝ ਦੂਰੀ ਤੇ ਸਥਿਤ ਹੈ। ਉਸ ਤੋਂ ਅੱਗੇ ਇੱਕ ਗੁਫਾ ਬਣੀ ਹੋਈ ਹੈ। ਇਸ ਗੁਫਾ ਨੂੰ ਮਾਤਾ ਨੈਣਾ ਦੇਵੀ ਮੰਦਿਰ ਨਾਲ ਜਾਣਿਆ ਜਾਂਦਾ ਹੈ। ਪਹਿਲਾਂ ਮਾਤਾ ਤੱਕ ਜਾਣ ਲਈ ਸ਼ਰਧਾਲੂ ਪੈਦਲ ਜਾਂਦੇ ਸਨ ਅਤੇ ਹੁਣ ਪ੍ਰਸ਼ਾਸਨ ਵੱਲੋਂ ਉੱਪਰ ਜਾਣ ਤੱਕ ਉਡਣ ਖਟੋਲਿਆਂ ਦਾ ਪ੍ਰਬੰਧ ਕੀਤਾ ਗਿਆ ਹੈ। ਦੇਵੀ ਸਤੀ ਨੇ ਆਪਣੇ ਪਿਤਾ ਵੱਲੋਂ ਕਰਵਾਏ ਹਵਨ ਜੱਗ ਵਿੱਚ ਪ੍ਰਾਣ ਤਿਆਗ ਦਿੱਤੇ ਸਨ, ਤਾਂ ਭਗਵਾਨ ਸ਼ਿਵ ਸ਼ੰਕਰ ਜੀ ਨੇ ਮਾਤਾ ਸਤੀ ਦੇ ਮ੍ਰਿਤਕ ਸਰੀਰ ਨੂੰ ਲੈ ਕੇ ਪੂਰੇ ਬ੍ਰਹਮੰਡ ਵਿੱਚ ਚੱਕਰ ਲਗਾ ਰਹੇ ਸਨ, ਤਾਂ ਭਗਵਾਨ ਸ਼੍ਰੀ ਵਿਸ਼ਨੂੰ ਜੀ ਨੇ ਆਪਣੀ ਸੁਦਰਸ਼ਨ ਚੱਕਰ ਨਾਲ ਮਾਤਾ ਸਤੀ ਦੇ ਸਰੀਰ ਦੇ ਇਕਵੰਜਾ ਭਾਗਾਂ ਵਿੱਚ ਕੱਟ ਦਿੱਤਾ ਅਤੇ ਮਾਤਾ ਸਤੀ ਦੇ ਨੇਤਰ ਇਸ ਸਥਾਨ ਤੇ ਡਿੱਗੇ। ਉੱਥੇ ਹੀ ਮਾਤਾ ਨੈਣਾ ਦੇਵੀ ਜੀ ਦਾ ਮੰਦਿਰ ਸਥਾਪਿਤ ਕਰ ਦਿੱਤਾ। ਦੂਸਰੀ ਕਥਾ ਇਹ ਵੀ ਦੱਸੀ ਜਾਂਦੀ ਹੈ ਕਿ ਇੱਕ ਨੈਣਾ ਨਾਮ ਦਾ ਗੁੱਜਰ ਲੜਕਾ, ਜੋ ਹਰ ਰੋਜ਼ ਪਹਾੜਾਂ ਤੇ ਗਊਆਂ ਚਰਾਇਆ ਕਰਦਾ ਸੀ, ਇੱਕ ਦਿਨ ਉਸਨੇ ਵੇਖਿਆ ਕਿ ਇੱਕ ਗਊ ਦੇ ਥਣਾਂ ਵਿੱਚੋਂ ਪੱਤਿਆਂ ਥੱਲੇ ਆਪਣੇ ਆਪ ਦੁੱਧ ਨਿਕਲ ਰਿਹਾ ਹੈ। ਜਦ ਉਸਨੇ ਇਹ ਲਗਾਤਾਰ ਕੌਤਕ ਦੇਖਿਆ, ਤਾਂ ਇੱਕ ਦਿਨ ਮਾਤਾ ਨੇ ਉਸ ਗੁੱਜਰ ਲੜਕੇ ਨੂੰ ਰਾਤ ਨੂੰ ਸੁਪਨੇ ਵਿੱਚ ਦਰਸ਼ਨ ਦਿੱਤੇ। ਤਾਂ ਮਾਤਾ ਨੇ ਕਿਹਾ ਕਿ ਜਿਸ ਪੱਤਿਆਂ ਉੱਤੇ ਗਊ ਦਾ ਦੁੱਧ ਡੁੱਲਦਾ ਹੈ, ਉਸ ਥੱਲੇ ਪਿੰਡੀ ਹੈ। ਗੁੱਜਰ ਲੜਕੇ ਨੇ ਸਾਰੀ ਕਹਾਣੀ ਉਦੋਂ ਦੇ ਰਾਜਾ ਵੀਰ ਚੰਦਰ ਨੂੰ ਦੱਸੀ। ਰਾਜਾ ਵੀਰ ਚੰਦਰ ਨੇ ਉਸ ਥਾਂ ਤੇ ਮਾਤਾ ਨੈਣਾ ਦੇਵੀ ਜੀ ਦਾ ਮੰਦਿਰ ਬਣਵਾਇਆ, ਜਿੱਥੇ ਹਜ਼ਾਰਾਂ ਨਹੀਂ ਲੱਖਾਂ ਦੀ ਗਿਣਤੀ ਵਿੱਚ ਹਰ ਸਾਲ ਦੂਰ ਦਰਾਡੇ ਤੋਂ ਭਗਤ ਵੱਡੀ ਗਿਣਤੀ ਵਿੱਚ ਮਾਂ ਦੇ ਦਰਬਾਰ ਤੇ ਨਤਮਸਤਕ ਹੋ ਕੇ ਅਰਦਾਸਾਂ ਬੇਨਤੀਆਂ ਕਰਦੇ ਨੇ ਅਤੇ ਆਪਣੀਆਂ ਮਨੋਕਾਮਨਾ ਮਾਤਾ ਤੋਂ ਪੂਰੀਆਂ ਕਰਵਾਉਂਦੇ ਨੇ। ਮਾਤਾ ਨੈਣਾ ਦੇਵੀ ਜੀ ਨੇ ਰਾਖਸ਼ ਮਹਿਸਾਸੁਰ ਦਾ ਵਧ ਵੀ ਕੀਤਾ ਸੀ, ਜੋ ਕਿ ਬੜਾ ਹੀ ਸ਼ਕਤੀਸ਼ਾਲੀ ਸੀ।
ਜੈ ਮਾਤਾ ਦੀ। वेदोक्त और शास्त्रोक्त में बावन शक्तिपीठों का उल्लेख आता है, तो उन्हीं में से एक शक्तिपीठ श्री नैना देवी जी भी है। यहाँ पे माता सती के जो नेत्र गिरे थे, तो इस स्थान को नैना देवी कहा गया, जो कि ये मंदिर आदिकाल से ए, बना हुआ है। यहाँ पे माता सती के नेत्र गिरे थे, तो इसलिए इस स्थान को नैना देवी कहा जाता है। और इसी स्थान पे महिषासुर राक्षस का वध भी किया गया था, तो इस स्थान को महिषासुर मर्दनी भी कहा जाता है। तो इसलिए ये स्थान सिद्ध पीठ भी है और शक्तिपीठ भी। तो ये बावन शक्तिपीठों में से एक शक्तिपीठ है, तो इसलिए इसको श्री नैना देवी जी कहा जाता है।
हमारा जो पीपल का दरख्त है जहाँ पे, उसका क्या इतिहास है? जो पीपल का दरख्त है
जिस पे ज्योतियां आती माता की,
जो है ये भी जि, जितना पुराना ये मंदिर है उतने पुराने ही ये पीपल के पेड़ हैं।
ठीक है, वो अंदर वाला या बाहर वाला लगा हुआ है?
सभी बहनें कब इकट्ठी होती हैं?
नहीं, ये ये वाले मंदिर के अंदर जो है यही है।
ये वाला अंदर वाला, ठीक है।
तो
एक पंडित जी, जो मैंने पहले सुना था, जो वहां पीछे लगा हुआ ना मंदिर के एक निशान सा लगा हुआ है, हाँ जी, कहते हैं उस पर भी जोत आती है।
त्रिशूल, नहीं, वो साल में यदा कदा आती है, उसका कोई समय निश्चित नहीं है। वो कभी भी शाम के वक्त अचानक से मौसम भयानक हो जाएगा, उसी बीच में अणकुप अंधेरे में ज्योतियों के दर्शन होते हैं। वो किस्मत की बात है, उसका यानी कि वीडियो या फोटोग्राफी नहीं की जा सकती। ये जो कोई सोशल मीडिया में इसको कहते हैं कि ये माता ज्वाला जी आई है, ये चिंतपूर्णी आई है, ये सिर्फ एक मनगढ़ंत बात है, इसका सच्चाई से कोई लेख नहीं है। आप देख सकते हो कि आज भी कितना भयानक मौसम है, क्या पता आई हो। ये एक किस्मत की बात है, ये किस्मत वालों को दर्शन होते हैं।
ठीक है। तो एक महाराज जी, क्या संगत को क्या संदेश देना चाहते हैं, आशीर्वाद क्या देना चाहते हैं?
ਨਹੀਂ, ਮੈਂ ਕੁਝ ਦਿਨੋਂ ਤੋਂ ਦੇਖ ਰਿਹਾ ਕਿ ਸੰਗਤ ਦੀ ਤਾਦਾਦ ਦੇ ਵਿੱਚ ਬਹੁਤ ਕਮੀ ਦੇਖੀ ਜਾ ਰਹੀ ਹੈ। ਯੁੱਧ ਕੋਈ ਵੀ ਹੋਵੇ, ਚਲੋ ਜਦ ਹੋਊਗਾ ਤਦ ਤਦ ਦੇਖਾਂਗੇ। ਇੱਥੇ ਮੰਦਿਰ ਨਿਆਸ ਨੇ ਵਿਆਪਕ ਤੌਰ ਤੇ ਸੁਰੱਖਿਆ ਦੇ ਇੰਤਜ਼ਾਮ ਕੀਤੇ ਹੋਏ ਆ। ਤੁਸੀਂ ਦੇਖ ਸਕਦੇ ਹੋ ਇੱਥੇ ਕਿੰਨੇ ਹੀ ਸੁਰੱਖਿਆ ਕਰਮਚਾਰੀ ਨਿਯੁਕਤ ਹੈਗੇ ਆ ਤੇ ਕਿੰਨੇ ਹੀ ਤੁਸੀਂ ਅਨੰਦਪੁਰ ਤੇ ਇੱਥੇ ਤੱਕ ਦੇਖਿਆ ਹੋਣਾ, ਕਿਸੇ ਪ੍ਰਕਾਰ ਦੀ ਕੋਈ ਰੋਕ ਟੋਕ ਜਾਂ ਕੋਈ ਉਹ।
ਕਾਨੂੰਨ ਦੀ ਅਵਹੇਲਨਾ ਨਹੀਂ ਕੀਤੀ ਜਾ ਰਹੀ ਹੈ। ਸ਼ਰਧਾਲੂ ਆਰਾਮ ਨਾਲ ਆ ਸਕਦੇ ਆ। ਇੱਥੇ ਪਾਣੀ ਦੀ, ਰਹਿਣ ਦੀ, ਖਾਣ ਦੀ, ਪੀਣ ਦੀ ਹਰ ਪੱਖੋਂ ਯਾਨੀ ਕਿ ਪ੍ਰਸ਼ਾਸਨ ਨੇ ਇੰਤਜ਼ਾਮ ਕੀਤੇ ਹੋਏ।
ਜੈ ਮਾਤਾ ਦੀ।
ਜੈ ਮਾਤਾ। ਨਹੀਂ।